ਸਾਰੀ ਪੰਜਾਬ ਪੁਲਿਸ ਵੱਲੋਂ ਵੀ ਬੇਨਤੀ ਹੈ, ਸਾਡੇ ਪ੍ਰਬੰਧਕਾਂ ਵੱਲੋਂ ਵੀ ਬੇਨਤੀ ਹੈ ਵੀ ਮੈਚ ਸ਼ੁਰੂ ਕਰਵਾ ਦਿਓ। ਵਾਧੂ ਬੰਦੇ ਬਾਹਰ ਹੋ ਜਾਓ ਜੀ, ਮੇਰੀ ਬੇਨਤੀ ਹੈ, ਬਾਹਰ ਕਰ ਦਿਓ ਵਾਧੂ ਬੰਦਿਆਂ ਨੂੰ। ਮੈਚ ਸ਼ੁਰੂ ਹੋਣ ਜਾ ਰਿਹਾ ਹੈ। 1100 ਰੁਪਇਆ 75 ਕਿਲੋ ਦੀ ਟੀਮ ਵੱਲੋਂ ਕਲੱਬ ਨੂੰ ਦਿੱਤਾ ਗਿਆ ਜੱਗੀ ਦੀ ਪ੍ਰਧਾਨਗੀ ਤੋਂ ਖੁਸ਼ ਹੋ ਕੇ। ਪਪੀਆ ਚੇਅਰਮੈਨ ਜੀ 2100 ਰੁਪਇਆ ਦੇ ਰਹੇ ਨੇ ਸਾਡੀ ਖੇਡ ਕਲੱਬ ਨੂੰ, ਬਹੁਤਾ ਧੰਨਵਾਦ ਹੈ। ਜੱਸਾ ਇਟਲੀ ਵਾਲਾ 1000 ਤਰਿੰਦਰਜੀਤ ਨਿੰਨੀ ਗੋਪਾਲਪੁਰੀਆ ਦੀ ਰੇਡ ਦੇ ਉੱਤੇ, ਜਿਹੜਾ ਜਾਫੀ ਜੱਫਾ ਲਾਊਗਾ। ਲੋ ਮੈਚ ਸ਼ੁਰੂ ਹੋ ਗਿਆ, ਫਾਈਨਲ ਮੈਚ। ਇੱਕ ਵਾਰ ਜ਼ੋਰਦਾਰ ਲਲਕਾਰਾ ਮਾਰ ਦਿਓ ਫਾਈਨਲ ਮੈਚ ਦੇ ਨਾਂ ਤੇ। ਆਲਟੋ ਕਾਰਾਂ ਦੇ ਫੈਸਲੇ ਹੋਣ ਲੱਗੇ ਨੇ। ਪਹਿਲੀ ਕਬੱਡੀ ਕਹਿੰਦੇ ਬੇਨੜੇ ਪਿੰਡ ਦਾ ਮਨਦੀਪ ਸਿੰਘ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਮਨਦੀਪ ਸਿੰਘ ਪਹਿਲੀ ਕਬੱਡੀ ਪਾ ਰਿਹਾ ਹੈ ਖੇਡ ਦੇ ਮੈਦਾਨ ਦੇ ਵਿੱਚ ਇਸ ਸਮੇਂ। ਲਓ ਸਾਹਮਣੇ ਚਾਰ ਜਾਫੀ ਕਲਸੀਆਂ ਦਾ ਰਾਜਾ, ਕਲਸੀਆਂ ਦਾ ਰਾਜਾ ਉਧਰ ਪਾਸੇ ਕੋਸ਼ਿਸ਼ ਕਰਦਾ ਹੋਇਆ। ਪੁਆਇੰਟ ਜਿਹੜਾ ਮਨਦੀਪ ਬੇਨੜੇ ਵਾਲੇ ਦਾ, ਮਨਦੀਪ ਬੇਨੜੇ ਵਾਲਾ ਪਹਿਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ। ਇਹ ਹੈ ਨੌਜਵਾਨ ਮਨਦੀਪ ਬੇਨੜੇ ਵਾਲਾ ਪਹਿਲੇ ਪੁਆਇੰਟ ਦਾ ਵਾਧਾ ਕਰਦਾ ਹੋਇਆ। 1000 ਰੁਪਇਆ ਤਰਿੰਦਰਜੀਤ ਨਿੰਨੀ ਗੋਪਾਲਪੁਰੀਏ ਦੀ ਰੇਡ ਤੇ। ਸੁਖਾ ਯਾਲ USA ਵਾਲਾ, ਅੰਮ੍ਰਿਤਪਾਲ ਚਮਕੀਲਾ ਆਸਟ੍ਰੇਲੀਆ ਵਾਲਾ ਤੇ ਸਾਡਾ ਜੱਗਾ ਹਾਲੈਂਡੀਆ ਮਾਣ ਕਰਦਾ ਇਸ ਖਿਡਾਰੀ ਦੀ ਖੇਡ ਦੇ ਉੱਤੇ। ਇਹ ਹੈ ਨੌਜਵਾਨ ਤਰਿੰਦਰਜੀਤ ਨਿੰਨੀ ਗੋਪਾਲਪੁਰੀਆ ਮੇਰੇ ਵੀਰੋ, ਪਹਿਲੀ ਕਬੱਡੀ ਕਲਸੀਆਂ ਦੀ ਟੀਮ ਵੱਲੋਂ ਪਾ ਰਿਹਾ ਹੈ। ਚਾਰ ਜਾਫੀ ਦੁਨੀਆ ਦੇ ਸਟਾਰ ਸਾਹਮਣੇ ਨੇ, ਪਿੱਥੋਂ ਵਾਲਾ ਸ਼ੀਰਾ ਇੱਕ ਪਾਸੇ, ਦੂਸਰੇ ਪਾਸੇ ਕਹਿੰਦੇ ਨੌਜਵਾਨ ਕਰਮੀ ਬਰਡ ਵਾਲੀਆ। ਲਓ ਮੁਕਾਬਲਾ ਬਰਡ ਵਾਲੀਏ ਕਰਮੀ ਦੇ ਨਾਲ ਹੋਇਆ ਹੈ। ਨਿੰਨੀ ਗੋਪਾਲਪੁਰੀਆ ਪੁਆਇੰਟ ਦਾ ਵਾਧਾ ਕਰਦਾ ਹੋਇਆ ਕਲਸੀਆਂ ਦੀ ਟੀਮ ਦੇ ਵਾਸਤੇ ਕਿ ਹੋਣ ਲੱਗਾ ਹੈ ਫਾਈਨਲ ਮੈਚ ਅੱਜ ਦਾ। ਦੋਨੋਂ ਪਾਸੇ ਟੀਮਾਂ ਭਾਰੀਆਂ ਜੀ, ਗੱਭਰੂ ਦੇਸ਼ ਪੰਜਾਬ ਦੇ ਖੇਡ ਰਹੇ ਨੇ। ਮੱਲਾ ਸੁਪਰਸਟਾਰਾਂ ਵਿੱਚ ਜਿੰਨਾ ਮਾਰੀਆਂ ਜੀ, ਜੋਸ਼ ਵੇਖਣੇ ਜੋਸ਼ੀਲੇ ਖਿਡਾਰੀਆਂ ਦੇ, ਕਮਾਈਆਂ ਕਬੱਡੀ ਨਾਲ ਜਿੰਨਾ ਯਾਰੀਆਂ ਜੀ। ਮੁਬਾਰਕਾਂ ਸਾਰੇ ਵੀਰ ਪ੍ਰਬੰਧਕਾਂ ਨੂੰ, ਕੀਤੀਆਂ ਬਿਨਕ ਜਿੰਨਾ ਖੂਬ ਤਿਆਰੀਆਂ ਜੀ। ਇਹ ਹੈ ਇੰਦਰਜੀਤ ਕਲਸੀਆਂ ਵਾਲਾ, ਬੇਨੜੇ ਵਾਲੇ ਜੱਗੀ ਢਿੱਲੋਂ ਦੀ ਪਈ ਹੋਈ ਕਬੱਡੀ। ਬੜਾ ਚੀੜਾ ਜਾਫੀ ਖੇਡ ਕਬੱਡੀ ਦਾ ਇੰਦਰਜੀਤ ਕਲਸੀਆਂ ਵਾਲਾ ਕੋਸ਼ਿਸ਼ ਕਰਦਾ ਹੋਇਆ। ਲਓ ਪੁਆਇੰਟ ਜਿਹੜਾ ਬੇਨੜੇ ਦੇ ਹਿੱਸੇ ਹੈ। ਇਹ ਹੈ ਨੌਜਵਾਨ ਜੱਗੀ ਢਿੱਲੋਂ ਬੇਨੜੇ ਵਾਲਾ ਪੁਆਇੰਟ ਦਾ ਵਾਧਾ ਕਰਦਾ ਹੋਇਆ। ਪਰਮਜੀਤ ਡੋਗਰ ਦੀ ਕੱਲਾ ਕੱਲਾ ਨੰਬਰ ਅੱਜ ਨੋਟ ਕਰਦੇ ਹੋਏ ਜਗਸੀਰ ਜੱਗੀ ਨੂੰ ਮੁਬਾਰਕਬਾਦ ਹੈ, ਸਾਡੇ ਵੀਰ ਜੱਗੀ ਪ੍ਰਧਾਨ ਹੋਰਾਂ ਨੂੰ ਮੁਬਾਰਕਬਾਦ ਹੈ ਜਿਨ੍ਹਾਂ ਦੇ ਉਪਰਾਲੇ ਦੁਨੀਆ ਦੇ ਸਟਾਰ ਖਿਡਾਰੀ ਸੱਦੇ। ਅੱਜ ਦੁਨੀਆ ਦੇ ਵੱਡੇ ਕਬੱਡੀ ਖਿਡਾਰੀ ਜਿਹੜੇ Bachoana ਦੇ ਵਿੱਚ ਸੱਦ ਕੇ ਤੁਹਾਡੇ ਦਰਸ਼ਨ ਕਰਵਾਏ। ਇੱਕ ਬਹੁਤ ਵੱਡਾ ਮੰਚ ਕਬੱਡੀ ਦਾ, ਇੱਕ ਬਹੁਤ ਵੱਡਾ ਮੇਲਾ ਮਹਾਕੁੰਭ ਜਿਹੜਾ ਵੇਖ ਰਹੇ ਹੋ Bachoana ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਦੁਨੀਆ ਦੇ ਖੇਡ ਪ੍ਰਮੋਟਰ ਸੱਤਾ ਮਠੱਡਾ ਜੀ ਇੰਗਲੈਂਡ ਤੋਂ ਜੁੜੇ ਹੋਏ ਨੇ ਆਪਣੀ ਗ੍ਰੇਵਜੈਂਡ ਕਬੱਡੀ ਕਲੱਬ ਦੇ ਨਾਲ।
ਪੰਮਾ ਸਾਊਂਡ ਜੀ 300 ਰੁਪਇਆ ਦੇਣਗੇ ਜਿਹੜੀ ਟੀਮ ਜਿੱਤੂਗੀ, 100 ਰੁਪਇਆ ਦੇਣਗੇ। ਲੋ ਇਧਰਲੇ ਪਾਸੇ ਕਲੱਬ ਮੈਂਬਰ ਗੁਰਪਿਆਰ ਜੀ ਜਿੰਮ ਵਾਲੇ ਕਮਰੇ ਦੇ ਵਿੱਚ ਚਲੇ ਜਾਣ। ਜੌਂਟੀ ਕਲਸੀਆਂ ਵਾਲਾ ਕੋਸ਼ਿਸ਼ ਕਰਦਾ ਹੋਇਆ, ਲਓ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ। ਮਨਦੀਪ ਬੇਨੜੇ ਵਾਲਾ ਪੁਆਇੰਟ ਦਾ ਵਾਧਾ ਕਰਦਾ ਹੋਇਆ। ਪੂਰਾ ਗਰੇਵਾਲ ਜੀ ਕਹਿੰਦੇ ਜੇ ਸ਼ੀਰਾ ਪਿੱਥੋਂ ਵਾਲਾ ਜੱਫਾ ਲਾਉਂਦਾ 100 ਰੁਪਏ ਦੇ ਮਾਨ ਸਨਮਾਨ ਹੋਣਗੇ, ਨਾਲ ਕਰਮੀ ਬਾੜ ਵਾਲੀਏ ਦੇ ਲਈ 100 ਦੇ ਮਾਨ ਸਨਮਾਨ ਹੋਣਗੇ। ਪੂਰਾ ਗਰੇਵਾਲ ਟਾਈਗਰ ਸਪੋਰਟਸ ਕਲੱਬ ਦੇ ਪ੍ਰਧਾਨ ਧਰਮਪੁਰੇ ਵਾਲੇ। ਲੋ ਇਧਰ ਤਰਿੰਦਰਜੀਤ ਨਿੰਨੀ, ਜੱਸਾ ਇਟਲੀ ਵਾਲਾ 1000 ਦੇਵੇਗਾ ਨੌਜਵਾਨੋ ਜਿਹੜਾ ਜਾਫੀ ਜੱਫਾ ਲਾਵੇਗਾ। ਕਾਲਾ ਬੇਨੜੇ ਵਾਲਾ, ਕਾਲਾ ਬੇਨੜੇ ਵਾਲਾ। ਅੱਜ ਕੌਣ ਆਲਟੋ ਕਾਰ ਜਿੱਤਦਾ ਹੈ? ਕੌਣ ਆਲਟੋ ਕਾਰ ਜਿੱਤਦਾ ਹੈ? ਆਲਟੋ ਕਾਰ ਦੇ ਕੌਣ ਆਲਟੋ ਕਾਰ ਦਾ ਜੇਤੂ ਬਣਦਾ ਹੈ? ਉਧਰ ਪ੍ਰਦੀਪ ਨੂੰ ਸ਼ੌਂਕ ਸੀ ਟੈਕਨੀਕਲ ਚੀਜ਼ਾਂ ਦੇ ਨਾਲ ਖੇਡਣ ਦਾ। ਅੱਜ kabaddi365.com ਦੀ ਕਾਢ ਕੱਢੀ ਇਸ ਨੌਜਵਾਨ ਨੇ, ਬਹੁਤ ਵੱਡਾ ਰਿਸਕ ਲਿਆ ਆਪਣੀ ਜ਼ਿੰਦਗੀ ਦੇ ਵਿੱਚ, ਤੇ ਇਹੋ ਜਿਹੇ ਉਪਰਾਲੇ ਕਰਨ ਦੇ ਵਾਸਤੇ ਜ਼ਿੰਦਗੀ ਦੇ ਵਿੱਚ ਰਿਸਕ ਲੈਣਾ ਪੈਂਦਾ ਹੈ। ਮੈਦਾਨ ਜੱਗੀ ਢਿੱਲੋਂ, ਵਾਹ ਓਏ ਨੌਜਵਾਨਾਂ, ਬੇਨੜੇ ਵਾਲਾ ਜੱਗੀ ਢਿੱਲੋਂ। ਉਧਰ ਪਿੰਦਾ ਰਾਜਾ ਇੰਦਰਜੀਤ, ਲਓ ਮੁਕਾਬਲਾ ਕਰਦਾ ਹੋਇਆ ਇੰਦਰਜੀਤ ਕਲਸੀਆਂ ਵਾਲਾ। ਬੇਨੜੇ ਵਾਲੇ ਜੱਗੀ ਦੀ ਪਈ ਹੋਈ ਕਬੱਡੀ। ਪੁਆਇੰਟ ਜਿਹੜਾ ਬੇਨੜੇ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ। ਕਿ ਤੂੰ ਸਿਡਨੀ ਸ਼ਹਿਰ ਘੁੰਮਦੀ, ਜੱਟ ਸੰਗਰੂਰੋਂ ਪਿੰਡ ਨੂੰ ਆਵੇ, ਜੱਟ ਸੰਗਰੂਰੋਂ ਪਿੰਡ ਨੂੰ ਆਵੇ। ਜ਼ਿਲ੍ਹਾ ਸੰਗਰੂਰ ਤੇ ਜ਼ਿਲ੍ਹਾ ਲੁਧਿਆਣੇ ਦਾ ਮੈਚ।
100 ਦਾ ਪੰਮਾ ਦਸ਼ਮੇਸ਼ ਸਾਊਂਡ ਲਾਈਟ 100 ਦਾ ਦੇਣਗੇ ਜੀ, 100 ਪੂਰਾ ਸਿੰਘ ਇਟਲੀ, ਪੂਰਾ ਸਿੰਘ ਇਟਲੀ, ਜਿਹੜੀ ਟੀਮ ਜਿੱਤੂ 100 ਰੁਪਿਆ।
ਪੰਮਾ ਸਾਊਂਡ ਜੀ ਤੇ ਪੂਰਾ ਸਿੰਘ ਜੀ ਇਟਲੀ ਵਾਲੇ 100-100 ਰੁਪਇਆ ਦੇਣਗੇ ਜਿਹੜੀ ਟੀਮ ਜਿੱਤੂਗੀ।
ਆ ਪੂਰਾ ਇਟਲੀ, ਪੂਰਾ ਇਟਲੀ।
ਹੈਲੋ, ਪੂਰਾ ਇਟਲੀ ਜੀ ਤੇ ਪੰਮਾ ਸਾਊਂਡ ਵੱਲੋਂ 100 ਰੁਪਇਆ ਦਿੱਤਾ ਜਾਵੇਗਾ ਜਿੱਤਣ ਵਾਲੀ ਟੀਮ ਨੂੰ। ਜੱਸਾ ਇਟਲੀ ਵੱਲੋਂ 1000 ਹੈ ਨਿੰਨੀ ਗੋਪਾਲਪੁਰੀਏ ਦੀ ਰੇਡ ਤੇ ਪਹਿਲਾਂ, ਤੇ 1000 ਹੋਰ ਹੋ ਗਿਆ ਪਸ਼ੀਰਿਆ, 2000 ਰੁਪਇਆ ਹੋ ਗਿਆ ਜੱਸੇ ਇਟਲੀ ਵੱਲੋਂ।
ਆਪਣਾ 100 ਬੱਲੇ ਨਾ ਪਹਿਲਾਂ ਜਿੱਤਣ ਵਾਲੀ ਟੀਮ ਨੂੰ, ਜਿੱਤਣ ਵਾਲੀ ਟੀਮ।
ਪੰਮਾ ਸਾਊਂਡ ਪੂਰਾ ਇਟਲੀ ਜੀ 100 ਰੁਪਇਆ ਦੇਣਗੇ ਜਿੱਤਣ ਵਾਲੀ ਟੀਮ ਨੂੰ। ਦਸਮੇਸ਼ ਲਾਈਟ ਸਾਊਂਡ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ 2000 ਰੁਪਏ ਦੀ ਕਬੱਡੀ ਪੈ ਰਹੀ ਹੈ, ਤਾੜੀ ਮਾਰ ਦਿਓ ਇੱਕ ਵਾਰੀ ਦਰਸ਼ਕ ਵੀਰੋ। 2000 ਰੁਪਏ ਦੀ ਕਬੱਡੀ ਪੈ ਰਹੀ ਹੈ ਜੱਸੇ ਇਟਲੀ ਵੱਲੋਂ। ਜਿਹੜਾ ਜਾਫੀ ਜੱਫਾ ਲਾਵੇਗਾ 2000 ਦਿੱਤਾ ਜਾਵੇਗਾ। ਅੱਜ ਚੜ੍ਹ ਚੜ੍ਹ ਪੈਣ ਕਬੱਡੀਆਂ ਕਿਤੇ ਪਹਿਲਵਾਨਾਂ ਦੇ ਘੋਲ। ਲਓ ਸਾਹਮਣੇ ਨਿੰਨੀ ਗੋਪਾਲਪੁਰੀਆ ਪੁਆਇੰਟ ਦਾ ਵਾਅਦਾ ਕਰਦਾ ਹੋਇਆ, 2000 ਰੁਪਇਆ ਦਿੱਤਾ ਜਾਵੇਗਾ ਪਿੱਥੋਂ ਵਾਲਿਆ ਜਿਹੜਾ ਜਾਫੀ ਜੱਫਾ ਲਾਵੇਗਾ। ਇਧਰਲੇ ਪਾਸੇ ਕਹਿੰਦੇ ਨੌਜਵਾਨ ਫਿਰ ਜੱਗੀ ਢਿੱਲੋਂ ਹੈ, ਇਧਰ ਭੂਰਾ ਪ੍ਰਧਾਨ ਹੈ ਨੌਜਵਾਨ ਟਾਈਗਰ ਸਪੋਰਟਸ ਕਲੱਬ ਵਾਲਾ ਜੱਗੀ ਪ੍ਰਧਾਨ ਜੀ Bachoana ਵਾਲੇ, ਬਹੁਤ ਵੱਡਾ ਮਾਣ ਰਾਜਾ ਹੋਇਆ ਨੌਜਵਾਨ। ਇਹ ਆ ਨੌਜਵਾਨ ਕਹਿੰਦੇ ਰਾਜਾ ਕਲਸੀਆਂ ਵਾਲਾ ਜਿਸ ਖਿਡਾਰੀ ਨੇ ਜੱਫਾ ਲਾਇਆ, ਪੁਆਇੰਟ ਦਾ ਵਾਧਾ ਕੀਤਾ ਆਪਣੀ ਟੀਮ ਦੇ ਲਈ ਰਾਜਾ ਕਲਸੀਆਂ ਵਾਲਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਧਨੇਰ ਪਿੰਡ ਦਾ ਗੁਰੀ। ਕੌਣ ਕਹਿੰਦੇ ਆਲਟੋ ਜਿੱਤਦਾ, ਕੁਝ ਪਲਾਂ ਦਾ ਇੰਤਜ਼ਾਰ ਹੈ, ਕੁਝ ਕੁ ਸਮੇਂ ਦਾ ਇੰਤਜ਼ਾਰ ਹੈ, ਕੌਣ ਆਲਟੋ ਕਾਰ ਜਿੱਤਦਾ ਹੈ। ਪਿੱਥੋਂ ਵਾਲਾ ਸ਼ੀਰਾ ਜੇ ਜੱਫਾ ਲਾਵੇਗਾ 100 ਰੁਪਇਆ ਹੋਵੇਗਾ ਪੂਰੇ ਪ੍ਰਧਾਨ ਵੱਲੋਂ। ਇੱਕ ਪਾਸੇ ਪਿੱਥੋਂ ਵਾਲਾ ਹੈ, ਦੂਸਰੇ ਪਾਸੇ ਧਲੇਰਾਂ ਵਾਲਾ ਗੁਰੀ। ਲਓ ਖੇਡ ਦੇ ਮੈਦਾਨ ਦੇ ਵਿੱਚ ਬੱਲੇ ਬੱਲੇ ਕਰ ਧਲੇਰਾਂ ਵਾਲਾ ਗੁਰੀ ਪੁਆਇੰਟ ਦਾ ਵਾਧਾ ਕਰਦਾ ਆਪਣੀ ਟੀਮ ਦੇ ਲਈ। ਅਗਲੀ ਰੇਡ ਫਿਰ ਕਹਿੰਦੇ ਮਨਦੀਪ ਬੇਨੜੇ ਵਾਲਾ ਪਾ ਰਿਹਾ ਹੈ।
Hello hello.
ਇਹ ਆ ਨੌਜਵਾਨ ਕਹਿੰਦੇ ਤਾੜੀ ਮਾਰ ਦੋ ਇੱਕ ਵਾਰੀ, ਲਲਕਾਰਾ ਮਾਰ ਦੋ ਜਾਫੀ ਦੇ ਲਈ। ਇੰਦਰਜੀਤ ਕਲਸੀਆਂ ਵਾਲਾ ਜਿਸ ਨੇ ਜੱਫਾ ਲਾਇਆ ਹੈ, ਇੰਦਰਜੀਤ ਕਲਸੀਆਂ ਵਾਲਾ ਬੱਲੇ ਬੱਲੇ ਕਰਵਾਉਂਦਾ ਹੋਇਆ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ। ਲਓ 2000 ਰੁਪਏ ਦੀ ਕਬੱਡੀ ਪੈ ਰਹੀ ਹੈ ਮੈਦਾਨ ਦੇ ਵਿੱਚ। 30 ਸਕਿੰਟ ਦਾ ਸਮਾਂ ਹੈ, ਰੁਪਈਆ 2000 ਲੱਗਿਆ ਹੋਇਆ ਹੈ। 11:30 ਵਜੇ ਦਾ ਟਾਈਮ ਵਿਦੇਸ਼ਾਂ ਦੇ ਵਿੱਚ ਕਹਿੰਦੇ ਦਿਨ ਹੈ ਤੇ ਪੰਜਾਬ ਦੇ ਵਿੱਚ ਰਾਤ ਹੈ, ਜਿਵੇਂ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਕਹਿੰਦੇ ਸੂਰਜ ਨਹੀਂ ਛਿਪਿਆ ਕਰਦਾ ਸੀ। ਲਓ ਸਾਹਮਣੇ ਨਿੰਨੀ ਗੋਪਾਲਪੁਰੀਆ, ਪੁਆਇੰਟ ਜਿਹੜਾ ਰੇਡਰ ਦੇ ਵਾਸਤੇ ਜੁੜਦਾ ਹੋਇਆ ਕਰਮੀ ਬਰੜ ਵਾਲੀਆ, ਬਰੜ ਵਾਲੀਆ ਕਰਮੀ ਮੁਕਾਬਲਾ ਕਰਦਾ ਹੋਇਆ, ਪੁਆਇੰਟ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਜਿਹੜਾ ਕਲਸੀਆਂ ਦੀ ਟੀਮ ਦੇ ਲਈ। ਚੱਲ ਵੀ ਜੱਗੀ ਢਿੱਲੋਂ ਪਾ ਕਬੱਡੀ ਨੌਜਵਾਨਾਂ। ਇਹ ਆ ਬੇਨੜੇ ਵਾਲਾ ਜੱਗੀ ਢਿੱਲੋਂ, ਮੈਦਾਨ ਦੇ ਵਿੱਚ ਪਈ ਕਬੱਡੀ। ਜੇ ਸ਼ੀਰਾ ਜੱਫਾ ਲਾਉਂਦਾ ਹੈ, ਦਸ਼ਮੇਸ਼ ਲਾਈਟ ਸਾਊਂਡ ਵੱਲੋਂ 100 ਰੁਪਏ ਦਿੱਤਾ ਜਾਵੇਗਾ ਪਿੱਥੋਂ ਵਾਲੇ ਸ਼ੀਰੇ ਦੇ ਲਈ। ਪੰਮੇ ਹੋਰੀ ਕਹਿੰਦੇ ਵੀ 100 ਦੇ ਮਾਨ ਸਨਮਾਨ ਹੋਣਗੇ। ਪੂਰਾ ਗਰੇਵਾਲ ਜੀ ਮਾਇਆ ਦੇ ਗੱਫੇ ਨੇ। ਇਧਰਲੇ ਪਾਸੇ ਮੈਦਾਨ ਦੇ ਵਿੱਚ ਫਿਰ ਕਬੱਡੀ ਗੁਰੀ ਧਲੇਰਾਂ ਵਾਲਾ ਪਾ ਰਿਹਾ ਹੈ। ਗੁਰੀ ਧਲੇਰਾਂ ਵਾਲਾ ਨੌਜਵਾਨ ਵਾਧਾ ਹੋਇਆ ਕਬੱਡੀ ਪਾਉਣ ਦੇ ਵਾਸਤੇ। ਚਾਰੋਂ ਜਾਫੀ ਤਿਆਰ ਬਰ ਤਿਆਰ ਨੇ। ਇੱਕ ਪਾਸੇ ਪਿੱਥੋਂ ਵਾਲਾ ਹੈ, ਦੂਸਰੇ ਪਾਸੇ ਗੁਰੀ ਧਲੇਰਾਂ ਵਾਲਾ ਵੱਜਦਾ ਹਿੱਕ ਦੇ ਵਿੱਚ। ਵਾਹ ਵਾਹ ਓਏ ਨੌਜਵਾਨਾਂ, ਪੁਆਇੰਟ ਜਿਹੜਾ ਰੇਡਰ ਦੇ ਵਾਸਤੇ ਜੁੜ ਗਿਆ ਹੈ। ਪੁਆਇੰਟ ਜਿਹੜਾ ਰੇਡਰ ਦੇ ਵਾਸਤੇ ਜੁੜ ਗਿਆ ਹੈ ਕਿ ਉੱਠ ਕੇ ਕਬੱਡੀ ਪੱਬਾਂ ਭਾਰ ਹੋ ਗਈ, ਉੱਚੀਆਂ ਉਡਾਰੀਆਂ ਉਡਾਰ ਹੋ ਗਈ, ਬੱਲੇ ਬੱਲੇ ਹੋ ਗਈ, ਧੰਨ ਧੰਨ ਮਿੱਤਰੋ। ਕੱਲ ਤੱਕ ਜਿਹੜੇ ਸੀਗੇ ਇਹਨੂੰ ਨਿੰਦਦੇ, ਉਹ ਵੀ ਅੱਜ ਗਏ ਇਹਨੂੰ ਮੰਨ ਮਿੱਤਰੋ। ਕੱਲ ਤੱਕ ਜਿਹੜੇ ਸੀਗੇ ਇਹਨੂੰ ਨਿੰਦਦੇ। ਰਾਜਾ ਖੇਲਾ ਜਿਹਦਾ ਗੀਤ ਕਬੱਡੀ ਦੇ ਉੱਤੇ ਲਿਖਿਆ ਥਾਪੀ ਵੱਜਦੀ ਥਾਪੀ ਵੱਜਦੀ, ਸਰਬਜੀਤ ਚੀਮੇ ਹੋਰਾਂ ਨੇ ਗਾਇਆ ਹੈ। ਪੰਜਾਬੀ ਦੇ ਪ੍ਰਸਿੱਧ ਲਿਖਾਰੀ, ਉਹ ਵੀ ਇਸ ਖੇਡ ਕਬੱਡੀ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੇ ਖੇਡਣ ਜੋਰਾਂ ਨਾਲ ਕਬੱਡੀ ਤੋਂ ਬਾਅਦ ਥਾਪੀ ਵੱਜਦੀ ਥਾਪੀ ਵੱਜਦੀ ਗੀਤ ਗਾ ਕੇ ਫਿਰ ਪੰਜਾਬ ਦੀ ਮਾਂ ਖੇਡ ਕਬੱਡੀ ਨੂੰ ਮਾਣ ਦਿੱਤਾ ਹੈ। ਰਾਜਾ ਖੇਲਾ ਸਾਡੀ ਜ਼ਿੰਦਗੀ ਦੀ ਬਹੁਤ ਪਿਆਰੀ ਸ਼ਖਸੀਅਤ। ਲਓ ਮੈਦਾਨ ਦੇ ਵਿੱਚ ਫਿਰ ਕਬੱਡੀ, ਸ਼ੀਰਾ ਇਹ ਜੱਫਾ ਲਾਉਂਦਾ ਹੈ ਤਾਂ ਵੱਡੇ ਮਾਣ ਸਨਮਾਨ ਹੋਣਗੇ, ਪਰ ਇਧਰਲੇ ਪਾਸੇ ਇਹ ਹੈ ਨਿੰਨੀ ਗੋਪਾਲਪੁਰੀਆ ਪੁਆਇੰਟ ਜੋੜਦਾ ਹੋਇਆ। ਦਸ਼ਮੇਸ਼ ਲਾਈਟ ਸਾਊਂਡ ਵਾਲੇ ਵੀਰ ਪੰਮੇ ਹੋਰੀ ਕਹਿੰਦੇ ਵੀ ਸ਼ੀਰੇ ਦੇ ਵਾਸਤੇ ਮਾਨ ਹੋਣਗੇ। ਭੂਰਾ ਸਿੰਘ ਜੀ ਗਰੇਵਾਲ ਟਾਈਗਰ ਸਪੋਰਟਸ ਕਲੱਬ ਵਾਲੇ ਜਿੱਤਣ ਵਾਲੀਆਂ ਟੀਮਾਂ ਦੇ ਵਾਸਤੇ ਵੀ, ਜਿੱਤਣ ਵਾਲੀ ਟੀਮ ਦੇ ਲਈ ਵੀ 200 ਰੁਪਏ ਦਾ ਮਾਣ ਹੋਵੇਗਾ। ਭੂਰਾ ਸਿੰਘ ਜੀ ਗਰੇਵਾਲ ਟਾਈਗਰ ਸਪੋਰਟਸ ਕਲੱਬ ਦੇ ਲਈ ਵਾਲੇ ਪ੍ਰਧਾਨ ਸਾਹਿਬ ਧਰਮਪੁਰੇ ਵਾਲੇ ਹਾਰਨ ਵਾਲੀ ਟੀਮ ਨੂੰ 100। ਲਓ ਇਧਰ ਮੈਦਾਨ ਦੇ ਵਿੱਚ ਫਿਰ ਕਬੱਡੀ ਆਪਾਂ ਵੇਖਦੇ ਵੀ ਨੌਜਵਾਨ ਜੱਗੀ ਢਿੱਲੋਂ ਬੇਨੜੇ ਵਾਲਾ ਪਾ ਕੇ ਵਾਪਸ ਆਉਂਦਾ ਹੋਇਆ। ਆਲਟੋ ਕਾਰਾਂ ਦੇ ਫੈਸਲੇ ਹੋ ਰਹੇ ਨੇ। ਜੇ ਮੈਚ ਵਧੀਆ ਲੱਗ ਰਿਹਾ ਲਲਕਾਰਾ ਮਾਰ ਦਿਓ ਇੱਕ ਵਾਰੀ ਜ਼ੋਰਦਾਰ। Bachoana ਦਾ ਕਬੱਡੀ ਕੱਪ ਉਧਰ ਅੰਮ੍ਰਿਤਪਾਲ ਚਮਕੀਲਾ, ਜੱਗਾ ਦਿਓਲ ਹਾਲੈਂਡੀਆ, ਸੁਖਾ ਯਾਲ ਜਿਹੜੇ ਕਲਸੀਆਂ ਦੀ ਟੀਮ ਨੂੰ ਰਨ ਕਰਦੇ ਨੇ, ਉਹ ਵੀ ਜੁੜੇ ਹੋਏ ਨੇ ਇਸ ਖੇਡ ਕਬੱਡੀ ਦੇ ਨਾਲ kabaddi365.com ਦੇ ਜਰੀਏ। ਨਾਲ ਕਹਿੰਦੇ ਗੋਪਾ ਨਿਊਜ਼ੀਲੈਂਡੀਆ, ਮੱਧੂ ਬਲਵੀਰ ਮੱਧੂ ਨਿਊਜ਼ੀਲੈਂਡੀਆ ਸਰੀ ਵਾਲਾ, ਜਿਨ੍ਹਾਂ ਨੇ kabaddi365.com ਦਾ ਮਠੱਡਿਆਂ ਦੇ ਕਬੱਡੀ ਕੱਪ ਤੇ ਮਾਣ ਕਰਨਾ ਹੈ, ਉਹ ਵੀ ਜੁੜੇ ਹੋਏ ਨੇ। 19-20 ਫਰਵਰੀ ਮਠੱਡਿਆਂ ਦਾ ਕਬੱਡੀ ਕੱਪ, ਸੱਤਾ ਮਠੱਡਾ, ਪਿੰਦਾ ਮਠੱਡਾ, ਪਾਲਾ ਬੜੇ ਪਿੰਡੀਆ, ਵਾਗੀ ਅਟਵਾਲ, ਕੁਲਵਿੰਦਰ ਸੋਤੇ ਹੋਰਾਂ ਦੇ ਸੱਦੇ ਨੇ। ਲਓ ਮੈਦਾਨ ਦੇ ਵਿੱਚ ਇਹ ਹੈ ਨੌਜਵਾਨ ਮਨਦੀਪ ਬੇਨੜੇ ਵਾਲਾ ਕਬੱਡੀ ਪਾ ਕੇ ਪੁਆਇੰਟ ਜੋੜਦਾ ਹੋਇਆ। ਮਨਦੀਪ ਬੇਨੜੇ ਵਾਲਾ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ, ਬੇਨੜੇ ਦੀ ਟੀਮ ਦੇ ਲਈ। ਨਿੰਨੀ ਗੋਪਾਲਪੁਰੀਆ ਅਗਲੀ ਰੇਡ ਪਾਉਣ ਦੇ ਵਾਸਤੇ ਫਿਰ ਵਾਧਾ ਹੋਇਆ ਨੌਜਵਾਨ ਗੋਪਾਲਪੁਰੀਏ। ਨਿੰਨੀ ਦੀ ਰੇਡ ਦੁਨੀਆ ਆਖਦੀ ਆ ਵੀ ਪਿੱਥੋਂ ਵਾਲਾ ਸ਼ੀਰਾ ਜਫਾ ਲਾਵੇ ਜਾਂ ਵਰਡ ਵਾਲੀਆ ਕਰਮੀ ਜਫਾ ਲਾਵੇ। ਕੌਣ ਜਫਾ ਲਾਵੇਗਾ? ਹਰਦੀਪ ਬੇਨੜੇ ਵਾਲਾ, ਕਾਲਾ ਬੇਨੜੇ ਵਾਲਾ, ਨਹੀਂ ਰੀਸਾਂ। ਵਾਹ ਓਏ ਨੌਜਵਾਨਾ, ਇਹ ਹੈ ਕਹਿੰਦੇ ਨਿੰਨੀ ਗੋਪਾਲਪੁਰੀਆ, ਸੁਖੇ ਘੁਗਸ਼ੋਰ ਨੂੰ ਮਾਣ ਹੈ ਇਸ ਨੌਜਵਾਨ ਦੀ ਖੇਡ ਦੇ ਉੱਤੇ। ਬੱਬਲ ਦੀ ਐਬਸਫੋਰਡ ਕਬੱਡੀ ਕਲੱਬ ਲਈ ਖੇਡਿਆ ਕੈਨੇਡਾ, ਇਹ ਲੱਭੀ ਨੰਗਲ ਦੇ ਵਾਸਤੇ ਨੌਜਵਾਨ ਬਾਜਾ ਬਾਜਾ ਕਰਵਾਈ। ਲਓ ਮੈਦਾਨ ਦੇ ਵਿੱਚ ਅਗਲੀ ਕਬੱਡੀ ਫਿਰ ਜੱਗੀ ਢਿੱਲੋਂ, ਰਾਜਾ ਕਲਸੀਆਂ ਵਾਲਾ ਕੋਸ਼ਿਸ਼ ਕਰਦਾ ਹੋਇਆ, ਰਾਜਾ ਕਲਸੀਆਂ ਵਾਲਾ ਕੋਸ਼ਿਸ਼ ਕਰਦਾ ਹੋਇਆ। ਪੁਆਇੰਟ ਧਾਵੀ ਦਾ ਹੈ, ਪੁਆਇੰਟ ਜਿਹੜਾ ਬੇਨੜੇ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ। ਜ਼ਿਲ੍ਹਾ ਸੰਗਰੂਰ ਤੇ ਜ਼ਿਲ੍ਹਾ ਲੁਧਿਆਣਾ ਮੈਦਾਨ ਦੇ ਵਿੱਚ ਤਕੜਾ ਮੈਚ, ਫਾਈਨਲ ਮੈਚ, ਯਾਦਗਾਰੀ ਮੈਚ ਅੱਜ ਦੇ ਕਬੱਡੀ ਕੱਪ ਦਾ ਬੱਲੇ ਬੱਲੇ ਹੋਈ ਪਈ ਹੈ। ਲਓ ਵਧਿਆ ਹੋਇਆ ਨੌਜਵਾਨ, ਇਹ ਹੈ ਨੌਜਵਾਨ ਗੁਰੀ ਧਲੇਰਾਂ ਵਾਲਾ। ਦੂਸਰੇ ਪਾਸੇ ਕਹਿੰਦੇ ਹਰਦੀਪ ਸਿੰਘ ਬੇਨੜੇ ਵਾਲਾ, ਹਰਦੀਪ ਬੇਨੜੇ ਵਾਲਾ ਕੋਸ਼ਿਸ਼ ਕਰਦਾ ਹੋਇਆ। ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਕਲਸੀਆਂ ਦੀ ਟੀਮ ਦੇ ਲਈ ਜੁੜਦਾ ਹੋਇਆ। ਅਗਲੀ ਰੇਡ ਪਾਉਣ ਦੇ ਵਾਸਤੇ ਮਨਦੀਪ, ਭਾਵੇਂ ਠੰਡ ਦਾ ਮੌਸਮ ਹੈ ਪਰ ਪੰਜਾਬ ਦੀ ਜਵਾਨੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੁੜਕੋ ਮੁੜਕੀ ਹੋਈ ਪਈ ਹੈ। ਇੰਨਾ ਤੇਜ਼ ਮੈਚ ਖੇਡਿਆ ਜਾ ਰਿਹਾ ਹੈ ਦੋਨੋਂ ਟੀਮਾਂ ਦੇ ਦਰਮਿਆਨ। ਜਿਸ ਤਰ੍ਹਾਂ ਦਾ ਮੈਚ ਕਹਿੰਦੇ ਭਾਰਤ ਤੇ ਪਾਕਿਸਤਾਨ ਦੀਆਂ ਟੀਮਾਂ ਦਾ ਪੰਜਵੇਂ ਵਰਲਡ ਕੱਪ ਦੇ ਵਿੱਚ ਖੇਡਿਆ ਗਿਆ। ਲਓ ਇੰਦਰਜੀਤ ਕਲਸੀਆਂ ਵਾਲਾ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਜਾ ਜੁੜਿਆ ਕਲਸੀਆਂ ਦੀ ਟੀਮ ਦੇ ਲਈ। ਗੋਪਾਲਪੁਰੀਆ ਨਿੰਨੀ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਵਾਹ ਓਏ ਨੌਜਵਾਨਾ, ਜੱਸਾ ਇਟਲੀ ਵਾਲਾ ਕਹਿੰਦਾ 2000 ਰੁਪਈਆ, 2000 ਰੁਪਈਆ।
ਜਿਹੜੀ ਸੇਵਾ ਕੀਤੀ ਜਾਂਦੀ ਹੈ, ਅਗਲੇ ਸਾਲ ਵਾਸਤੇ ਵੀ ਕੀਤੀ।
ਦਸ਼ਮੇਸ਼ ਲਾਈਟ ਸਾਊਂਡ ਵਾਲੇ ਪੰਮੇ ਹੋਰੀ ਕਹਿੰਦੇ ਵੀ ਅਗਲੇ ਸਾਲ ਫਿਰ ਫ੍ਰੀ ਸੇਵਾਵਾਂ ਹੋਣਗੀਆਂ ਤੇ ਪੰਮਾ ਜੀ, ਇਸ ਤੋਂ ਵੱਧ ਆਪਾਂ ਨੇ ਸੇਵਾਵਾਂ ਦੇਣੀਆਂ ਨੇ। ਜਿਹੜਾ ਸਾਊਂਡ ਦਾ ਪ੍ਰਬੰਧ ਹੈ, ਉਹ ਇਸ ਸਾਲ ਥੋੜੀ ਕਮੀ ਰਹੀ ਹੈ, ਦਰਸ਼ਕਾਂ ਨੂੰ ਦੇ ਲਈ ਆਪਾਂ ਯੂਨਿਟਾਂ ਹੋਰ ਵਧਾ ਕੇ ਲਾਵਾਂਗੇ। ਦਸ਼ਮੇਸ਼ ਲਾਈਟ ਸਾਊਂਡ ਦਾ ਬਹੁਤ ਬਹੁਤ ਧੰਨਵਾਦ ਪੰਮੇ ਬਾਈ ਹੋਰਾਂ ਦਾ, ਜੋ ਸੇਵਾਵਾਂ ਦੇ ਰਹੇ ਨੇ। ਜੱਗੀ ਪ੍ਰਧਾਨ ਨੂੰ ਲੱਖ ਲੱਖ ਮੁਬਾਰਕਬਾਦ ਹੈ, ਜਿਨ੍ਹਾਂ ਦੀ ਕਮਾਂਡ ਦੇ ਵਿੱਚ ਇਹ ਕਬੱਡੀ ਕੱਪ ਸਿਖਰ ਦੇ ਉੱਤੇ ਪੁੱਜਾ ਹੋਇਆ ਹੈ। ਲੈ ਵੀ ਜੱਗੀ, ਤੇਰੀ ਸਾਰੀ ਟੀਮ ਨੂੰ ਅੱਜ ਮੁਬਾਰਕਾਂ ਨੇ ਨੌਜਵਾਨਾਂ। ਤੇਰਾ ਇਹ ਕਬੱਡੀ ਕੱਪ ਕਹਿੰਦੇ ਐਨ ਸਿਰੇ ਦਾ ਕਬੱਡੀ ਕੱਪ ਹੋਇਆ ਹੈ। ਦੁਨੀਆ ਯਾਦ ਰੱਖੇਗੀ, ਦੁਨੀਆ ਯਾਦ ਰੱਖੇਗੀ Bachoana ਦੇ ਇਸ ਕਬੱਡੀ ਕੱਪ ਨੂੰ। ਆਲਟੋ ਕਾਰਾਂ ਦੇ ਫੈਸਲੇ ਹੋ ਰਹੇ ਨੇ, ਲੱਖਾਂ ਦੀ ਕਬੱਡੀ ਖੇਡੀ ਜਾ ਰਹੀ ਹੈ। ਮੈਦਾਨ ਦੇ ਵਿੱਚ ਫਿਰ ਗੁਰੀ ਧਲੇਰਾਂ ਵਾਲਾ, ਗੁਰੀ ਧਲੇਰਾਂ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਨੌਜਵਾਨ। ਮੂਸਪਰੇ ਗਰਾਊਂਡ ਦੇ ਵਿੱਚ ਦੇ ਦਿਓ ਜੀ ਜਿਹਦੇ ਕੋਲ ਹੈ। ਸੋਮੇ ਘਰਾਚੋ ਦਾ ਬਹੁਤ ਬਹੁਤ ਧੰਨਵਾਦ ਹੈ। ਸੋਮਾ ਘਰਾਚੋ ਸਾਡੀ ਖੇਡ ਕਬੱਡੀ ਦਾ ਮਾਣ। ਲਓ ਸਾਹਮਣੇ ਪਿੱਥੋਂ ਵਾਲਾ, ਪਿੱਥੋਂ ਵਾਲਾ, ਪਿੱਥੋਂ ਵਾਲਾ ਸ਼ੀਰਾ ਅੜੀਏ, ਬੜਾ ਸਟਾਪਰ ਭੈੜਾ ਨਹੀਂ, ਇੱਕ ਵਾਰੀ ਜੇ ਪੈ ਜੇ ਪਿੱਛੇ ਮੁੜ ਨਹੀਂ ਛੱਡਦਾ ਖਹਿੜਾ ਨਹੀਂ। ਭੂਰਾ ਸਿੰਘ ਜੀ ਗਰੇਵਾਲ ਵੱਲੋਂ 100 ਰੁਪਇਆ ਪਿੱਥੋਂ ਦੇ ਸ਼ੀਰੇ ਦੇ ਲਈ। ਪਿੱਥੋਂ ਵਾਲਾ ਸ਼ੀਰਾ,
ਮੈਨੂੰ ਫੜਾ ਦੇ ਸ਼ੀਰੇ ਦਾ, ਇਹ ਸ਼ੀਰੇ ਦਾ।
ਪਿੱਥੋਂ ਵਾਲੇ ਸ਼ੀਰੇ ਦੇ ਲਈ ਭੂਰਾ ਸਿੰਘ ਜੀ ਗਰੇਵਾਲ ਟਾਈਗਰ ਸਪੋਰਟਸ ਕਲੱਬ ਦੇ ਪ੍ਰਧਾਨ ਵੱਡੇ ਮਾਣ ਕਰਦੇ ਐ। ਮੂਸਪਰੇ ਦੇ ਦਿਓ ਜੀ ਜਿਹਦੇ ਕੋਲ ਹੈ। ਇਧਰ ਜੱਗੀ, ਹਾਂਜੀ ਠੀਕ ਹੈ ਜੀ। ਪੰਮੇ ਦਾ ਬਹੁਤ ਬਹੁਤ ਧੰਨਵਾਦ ਹੈ, ਪੰਮਾ ਲਾਈਟ ਸਾਊਂਡ ਵਾਲੇ ਵੀਰ ਦਾ ਕਲੱਬ ਵੱਲੋਂ, ਪੰਮੇ ਵੱਲੋਂ ਕਹਿੰਦੇ ਹਰ ਸਾਲ ਇਹ ਸੇਵਾਵਾਂ ਜਿਹੜੀਆਂ ਲਾਈਟ ਤੇ ਸਾਊਂਡ ਦੀਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ। ਬਹੁਤ ਬਹੁਤ ਧੰਨਵਾਦ। ਬਾਬਾ ਥੰਮਣ ਸਿੰਘ ਜੀ ਇਹਨਾਂ ਦੇ ਕੰਮ ਦੇ ਵਿੱਚ ਬਰਕਤ ਕਰਨ। ਇਧਰ ਬੂਟਾ ਭੀਖੀ ਵਾਲਾ, ਜਿਨ੍ਹਾਂ ਦੀ ਸਾਰੀ ਇਹ ਆਫੀਸ਼ੀਅਲ ਟੀਮ ਜਿਹੜੀ ਮੈਚ ਖਿਡਾ ਰਹੀ ਹੈ, ਬੂਟੇ ਭੀਖੀ ਦਾ ਬਹੁਤ ਬਹੁਤ ਧੰਨਵਾਦ। ਆਪਣੇ ਸਮੇਂ ਦਾ ਪ੍ਰਸਿੱਧ ਖਿਡਾਰੀ ਪਰਮੀਤ ਡੋਗਰ। ਲਓ ਮੈਦਾਨ ਦੇ ਵਿੱਚ ਨਿੰਨੀ ਗੋਪਾਲਪੁਰੀਆ 1000 ਕਿ ਯਾਰ ਤੇਰਾ ਸੁਪਰਸਟਾਰ ਦੇਸੀ ਕਲਾਕਾਰ ਵਰਲਡ ਵਾਲੀਏ ਕਰਮੀ 1000, 2000, 2000, 2000, 2000, ਇੱਥੇ ਰੱਖ।
2000 ਉਹਦਾ ਇਹ।
ਇਹ ਵਰਲਡ ਵਾਲੀਏ ਕਰਮੀ ਦਾ 2000 ਦਾ ਜੱਫਾ, ਲਲਕਾਰਾ ਮਾਰ ਦੋ ਕੱਢ ਕੇ ਜੇ। ਵਰਲਡ ਵਾਲੀਏ ਕਰਮੀ ਦਾ 2000 ਦਾ ਜੱਫਾ ਮੇਰੇ ਵੀਰੋ ਨਿੰਨੀ ਗੋਪਾਲਪੁਰੀਏ ਨੂੰ। ਲੈ ਵੀ ਭੂਰਿਆ, ਭੂਰਾ ਸਾਡੀ ਜ਼ਿੰਦਗੀ ਦਾ ਬਹੁਤ ਪਿਆਰਾ ਮਿੱਤਰ ਹੈ ਧਰਮਪੁਰੇ ਵਾਲਾ, ਅੱਜ ਤੇ ਬੱਲੇ ਬੱਲੇ ਹੋ ਗਈ ਹੈ। ਸਾਹਮਣੇ ਮੈਦਾਨ ਦੇ ਵਿੱਚ ਇੰਦਰਜੀਤ ਕਲਸੀਆਂ ਵਾਲਾ ਤੇ ਇਹ ਹੈ ਨੌਜਵਾਨ ਕਹਿੰਦੇ ਜੱਗੀ ਢਿੱਲੋਂ ਬੇਨੜੇ ਵਾਲਾ ਕਬੱਡੀ ਪਾ ਕੇ ਪੁਆਇੰਟ ਜੋੜਦਾ ਹੋਇਆ। ਬੇਨੜੇ ਵਾਲਾ ਜੱਗੀ। ਅਗਲੀ ਰੇਡ ਮੈਦਾਨ ਦੇ ਵਿੱਚ ਫਿਰ ਗੁਰੀ ਧਲੇਰਾਂ ਵਾਲਾ। ਪਾਸੇ ਹਟ ਜਾਓ, ਪਾਸੇ ਹਟ ਕੇ ਬੈਠ ਜਾਓ, ਪਾਸੇ ਹਟ ਕੇ ਬੈਠ ਜਾਓ ਵਾਧੂ ਬੰਦੇ। ਗੁਰੀ ਧਲੇਰਾਂ ਵਾਲਾ ਕਬੱਡੀ ਪਾ ਰਿਹਾ, ਪਿੱਥੋਂ ਵਾਲਾ ਕਹਿੰਦਾ ਹੁਣ ਮੈਂ ਕਰਦਾ ਦੋ ਹੱਥ।
ਪਿੱਥੋਂ ਵਾਲਾ ਸ਼ੀਰਾ, ਪਿੱਥੋਂ ਵਾਲਾ ਸ਼ੀਰਾ। ਲਓ ਪੁਆਇੰਟ ਜਿਹੜਾ ਹੈ ਅੱਜ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਰੇਡਰ ਦੇ ਵਾਸਤੇ ਪੁਆਇੰਟ ਜੁੜਦਾ ਹੋਇਆ ਲਖਵੀਰ ਸੋਤਾ, ਕਾਲਾ Tracy, Centre Valley Sports Club USA, ਉਹ ਵੀ ਇਸ ਕਬੱਡੀ ਕੱਪ ਨਾਲ ਜੁੜੇ ਹੋਏ ਨੇ। ਜਸ ਸੋਹਲ ਜੀ ਪ੍ਰਧਾਨ ਨੇ ਟੋਰਾਂਟੋ ਦੀ ਖੇਡ ਫੈਡਰੇਸ਼ਨ ਦੇ, ਉਹ ਵੀ ਇਸ ਕਬੱਡੀ ਕੱਪ ਦਾ ਆਨੰਦ ਮਾਣਦੇ ਨੇ। ਬਹੁਤ ਬਹੁਤ ਧੰਨਵਾਦ ਹੈ। ਲਓ ਮੈਦਾਨ ਦੇ ਵਿੱਚ ਫਿਰ ਕਬੱਡੀ ਇਸ ਸਮੇਂ ਮਨਦੀਪ ਬੇਨੜੇ ਵਾਲੇ ਦੀ ਪੈਂਦੀ ਹੋਈ। ਭਿੰਦਾ ਕੋਸ਼ਿਸ਼ ਕਰਦਾ ਹੋਇਆ ਮਨਦੀਪ ਬੇਨੜੇ ਵਾਲਾ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ, ਬੇਨੜੇ ਦੇ ਲਈ। ਨਿੰਨੀ ਗੋਪਾਲਪੁਰੀਆ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਗੋਪਾਲਪੁਰੀਆ ਨਿੰਨੀ ਦੀ ਫਿਰ ਕਬੱਡੀ ਮੈਦਾਨ ਦੇ ਵਿੱਚ। ਵਾਹ ਓਏ ਨੌਜਵਾਨਾਂ, ਬਾਰੜ ਵਾਲੀਆ ਕਰਮੀ ਪਹਿਲਾ ਜੱਫਾ ਲਾਇਆ, ਬਹਿ ਜਾ ਬਹਿ ਜਾ ਕਰਵਾਈ। ਦੂਸਰੇ ਪਾਸੇ ਪਿੱਥੋਂ ਵਾਲਾ, ਨਾਲ ਕਾਲਾ ਬੇਨੜੇ ਵਾਲਾ ਤੇ ਹਰਦੀਪ ਪੰਮਾ ਸਾਊਂਡ ਵਾਲਾ ਕਹਿੰਦਾ 500 ਰੁਪਈਆ ਹੋਵੇਗਾ ਜੇ ਸ਼ੀਰਾ ਜੱਫਾ ਲਾਵੇਗਾ। ਲਓ ਉਧਰ ਕੀ ਫੈਸਲਾ ਹੈ? ਸੇਵਕ ਦਿਆਲਪੁਰੀਆ ਕਹਿੰਦਾ ਰੇਡਰ ਦਾ ਪੁਆਇੰਟ ਹੈ, ਕਿਉਂਕਿ ਲਾਈਨਮੈਨ ਦਾ ਵੀ ਕੋਈ ਰੇਡਰ ਦਾ ਪੁਆਇੰਟ ਹੈ। ਸੇਵਕ ਦਿਆਲਪੁਰੀਆ ਦਾ ਕੋਈ ਫੈਸਲਾ ਹੈ। ਪਿੱਥੋਂ ਵਾਲਾ ਸ਼ੀਰਾ ਅਪੀਲ ਕਰ ਰਿਹਾ ਹੈ। ਮੈਦਾਨ ਦੇ ਵਿੱਚ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਸੁੱਖਾ ਘੁੱਗਸੋਰ ਜੀ 400 ਕਿਲੋਮੀਟਰ ਤੋਂ ਚੱਲ ਕੇ ਆਏ ਨੇ, ਜਲੰਧਰ ਤੋਂ ਅੱਗੇ ਭੋਗਪੁਰ ਤੋਂ। ਬਹੁਤ ਬਹੁਤ ਧੰਨਵਾਦ ਹੈ। ਮੂਸਪੁਰੇ ਗਰਾਊਂਡ ਦੇ ਵਿੱਚ ਦੇ ਦਿਓ ਜੀ। ਸ਼ੀਰੇ ਪਿੱਥੋਂ ਦੇ ਜੱਫੇ ਤੇ ਪੰਮਾ ਸਾਊਂਡ ਵਾਲਾ ਵੱਡੇ ਮਾਣ ਸਨਮਾਨ ਕਰਦੇ ਹੋਏ ਬਹੁਤ ਬਹੁਤ ਧੰਨਵਾਦ ਹੈ। ਜੱਗੀ ਢਿੱਲੋਂ ਬੇਨੜੇ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ। ਲਓ ਜੱਗੀ ਢਿੱਲੋਂ ਦੀ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ। ਵਾਹ ਓਏ ਨੌਜਵਾਨਾ, ਜੱਗੀ ਢਿੱਲੋਂ। ਉਧਰ ਜੌਂਟੀ, ਜੌਂਟੀ ਕਲਸੀਆਂ ਵਾਲਿਆ, ਅੰਮ੍ਰਿਤਪਾਲ ਚਮਕੀਲਾ ਦੇਖ ਰਿਹਾ ਹੈ ਆਸਟ੍ਰੇਲੀਆ ਦੇ ਵਿੱਚੋਂ, ਬਿਆਨਾਂ ਦੇ ਵਿੱਚੋਂ ਤੇਰੇ ਜੱਫਿਆਂ ਨੂੰ। ਇਹ ਹੈ ਨੌਜਵਾਨ ਜੌਂਟੀ ਕਲਸੀਆਂ ਵਾਲਾ, ਹਾਲੈਂਡ ਕਬੱਡੀ ਕਲੱਬ ਦਾ ਖਿਡਾਰੀ, ਪੰਜਾਬ ਸਪੋਰਟਸ ਕਲੱਬ ਹਾਲੈਂਡ, ਜੱਗਾ ਦਿਓਲ। ਲਓ ਮੈਦਾਨ ਦੇ ਵਿੱਚ ਫਿਰ ਕਬੱਡੀ। ਆਪਾਂ ਵੇਖਦੇ ਵੀ ਨੌਜਵਾਨ ਸ਼ੀਰਾ ਪਿੱਥੋਂ ਵਾਲਾ, ਪਿੱਥੋਂ ਵਾਲਾ ਸ਼ੀਰਾ ਅੜੀਏ ਬੜਾ ਸਟਾਪਰ ਭੈੜਾ ਨਹੀਂ, ਇੱਕ ਵਾਰੀ ਜੇ ਪੈ ਜੇ ਪਿੱਛੇ ਮੁੜ ਨਹੀਂ ਛੱਡਦਾ ਖਹਿੜਾ ਨਹੀਂ। ਇਹ ਆ ਕਹਿੰਦੇ ਮੋਟਰਸਾਈਕਲਾਂ ਦੀ ਲਾਈਨ ਲਾ ਦੇਣ ਵਾਲਾ ਜਾਫੀ ਪਿੱਥੋਂ ਵਾਲਾ ਸ਼ੀਰਾ। ਪਿੱਥੋਂ ਵਾਲੇ ਸ਼ੀਰੇ ਨੇ ਜੱਫਾ ਲਾਇਆ ਹੈ ਕਿ ਇਹ ਜੱਗ ਸਰਾਏ ਮੁਸਾਫਰਾਂ ਦੀ, ਇੱਥੇ ਜੋਰਾਂ ਵਾਲੇ ਕਈ ਆਏ ਗਏ, ਸਦਾਦ ਨਿਮਰੋਦ ਫਰਿਆਨ ਜਿਹੇ ਦਾਅਵੇ ਬੰਨ ਖੁਦਾ ਕਹਾਏ ਗਏ, ਅਕਬਰ ਸ਼ਾਹ ਜਿਹੇ ਵਿੱਚ ਦਿੱਲੀ ਦੇ ਜੀ ਫੇਰੀ ਬਾਂਗ ਬੰਜਾਰਿਆਂ ਪਾਏ ਗਏ, ਸਾਹ ਮੁਹੰਮਦਾ ਰਹੇਗਾ ਰੱਬ ਸੱਚਾ, ਬਾਜੇ ਕੂੜ ਦੇ ਕਈ ਵਜਾਏ ਗਏ। ਇਹ ਆ ਮਨਦੀਪ ਬੇਨੜੇ ਵਾਲਾ, ਮਨਦੀਪ ਬੇਨੜੇ ਵਾਲਾ ਨੌਜਵਾਨ ਇੰਦਰਜੀਤ ਕਲਸੀਆਂ ਵਾਲੇ ਤੋਂ ਨੰਬਰ ਲੈਂਦਾ ਹੋਇਆ। ਜੇ ਸਵਾਦ ਆ ਰਿਹਾ ਲਲਕਾਰਾ ਮਾਰ ਦੋ ਕੱਢ ਕੇ ਜੇ।
ਅੱਜ Bachoana ਦੇ ਕਬੱਡੀ ਕੱਪ ਦਾ ਫਾਈਨਲ ਮੈਚ ਹੈ। ਇਸ ਫਾਈਨਲ ਨੂੰ ਦੇਖਣ ਦੇ ਵਾਸਤੇ ਸਾਰੇ ਬੈਠੇ ਸੀ। ਇਹ ਫਾਈਨਲ ਮੈਚ ਕਬੱਡੀ ਦਾ ਸਰਦਾਰ ਰਾਜਵੀਰ ਸਿੰਘ ਜੀ ਡੀਐਸਪੀ ਬੋਪਾਰਾਏ ਸਾਹਿਬ ਬੁਢਲਾਡਾ, ਸਾਰੀ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਮੈਦਾਨ ਦੇ ਵਿੱਚ ਫਿਰ ਕਬੱਡੀ, ਬਰੜ ਵਾਲੀਆ ਕਰਮੀ ਇੱਕ ਪਾਸੇ, ਦੂਸਰੇ ਪਾਸੇ ਗੋਪਾਲਪੁਰੀਆ, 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 ਨਹੀਂ ਰੀਸਾਂ ਗੋਪਾਲਪੁਰੀਆ। ਵਾਹ ਓਏ ਨਿੰਨੀ, ਨਿੰਨੀ ਮਾਣ ਹੈ ਸਾਡੀ ਖੇਡ ਕਬੱਡੀ ਦਾ। ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ ਨਿੰਨੀ ਗੋਪਾਲਪੁਰੀਆ। ਉਧਰ ਕਹਿੰਦੇ ਨਿੰਮਾ ਭੋਡੀਪੁਰੀਆ, ਪਰਮਜੀਤ ਡੋਗਰ, ਅਮਨਾ ਪ੍ਰੋਫੈਸਰ ਵੀਰੋਕਿਆਂ ਵਾਲਾ, ਨੀਟੂ ਬਰੇਟਾ ਜੀ, ਸੇਵਕ ਦਿਆਲਪੁਰੀਆ। ਅੱਜ ਬੂਟੇ ਭੀਖੀ ਦੀ ਸਾਰੀ ਟੀਮ ਪਰਮਜੀਤ ਡੋਗਰ ਹੋਰੀ ਫੈਸਲੇ ਕਰਦੇ ਨੇ, ਬੜੇ ਵਧੀਆ ਫੈਸਲੇ ਕਰਦੇ ਨੇ। ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਵਾਧੂ ਖਿਡਾਰੀ ਬੈਠ ਜਾਓ ਜੀ, ਜਿਹੜੇ ਨਹੀਂ ਖੇਡ ਰਹੇ ਉਹ ਬੈਠ ਜਾਣ, ਕਿਉਂਕਿ ਫਾਈਨਲ ਮੈਚ ਹੈ, ਨੈਟ ਤੇ ਵੀ ਦੇਖਿਆ ਜਾ ਰਿਹਾ ਹੈ। ਜੱਗੀ ਪ੍ਰਧਾਨ ਨੂੰ ਮੁਬਾਰਕਬਾਦ ਹੈ, ਜੱਗੀ ਮੁਬਾਰਕਬਾਦ ਹੈ। ਇਧਰਲੇ ਪਾਸੇ ਵਰੜ ਵਾਲੀਆ, ਵਰੜ ਵਾਲੀਆ ਕਰਮੀ ਸਿਰੇ ਦਾ ਜਾਫੀ ਮੇਰੇ ਵੀਰੋ। ਭੂਰਾ ਸਿੰਘ ਜੀ ਟਾਈਗਰ ਸਪੋਰਟਸ ਕਲੱਬ ਦੇ ਪ੍ਰਧਾਨ ਜੀ ਵੱਲੋਂ 100 ਰੁਪਇਆ ਵਰੜਵਾਲ ਦੇ ਕਰਮੀ ਦੇ ਲਈ, ਕਰਮੀ ਬਾੜਵਾਲ ਦੇ ਲਈ ਭੂਰਾ ਸਿੰਘ ਜੀ ਟਾਈਗਰ ਸਪੋਰਟਸ ਕਲੱਬ ਦੇ ਪ੍ਰਧਾਨ ਜੀ ਵੱਲੋਂ 100 ਰੁਪਇਆ। ਲਓ ਮੈਦਾਨ ਦੇ ਵਿੱਚ ਫਿਰ ਮਨਦੀਪ, ਮਨਦੀਪ ਕਬੱਡੀ ਪਾਉਂਦਾ ਹੋਇਆ ਬੇਨੜੇ ਵਾਲਾ, ਬੇਨੜੇ ਪਿੰਡ ਦਾ ਮਨਦੀਪ ਸਿੰਘ ਵੱਧਦਾ ਹੋਇਆ ਨੌਜਵਾਨ। ਚਾਰੋਂ ਜਾਫੀ ਤਿਆਰ ਬਰ ਤਿਆਰ ਨੇ। ਰਾਜਾ, ਰਾਜਾ ਕਲਸੀਆਂ ਵਾਲਾ ਫੜਿਆ ਗਿਆ ਗੱਟਾ, ਪੈ ਗਈ ਕਾਠੀ, ਵੱਜ ਗਈ ਕੈਂਚੀ। ਵਾਹ ਮਾਰ ਸੋਹਣਿਆ ਕੈਂਚੀ, ਰੇਡਰ ਸੁੱਕਾ ਜਾਵੇ ਨਾ, ਮਾਰ ਸੋਹਣਿਆ ਕੈਂਚੀ, ਰੇਡਰ ਸੁੱਕਾ ਜਾਵੇ ਨਾ। ਇਹ ਆ ਕਹਿੰਦੇ ਨੌਜਵਾਨ ਰਾਜਾ ਕਲਸੀਆਂ ਵਾਲਾ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਫਿਰ ਮੈਦਾਨ ਦੇ ਵਿੱਚ ਗੋਪਾਲਪੁਰੀਆ ਨਿੰਨੀ ਪਾ ਰਿਹਾ ਹੈ। ਸੰਗਵਾਲ ਦੇ ਏਰੀਏ ਦਾ, ਸੰਗਵਾਲ ਦਾ ਹਰਮਨ ਚਾਹਲ ਮਾਣ ਕਰਦਾ ਬਿੱਟੂ ਅੰਟਾਰੀਓ ਖਾਲਸਾ ਦਰਬਾਰ ਵਾਲਾ ਇਸ ਨੌਜਵਾਨ ਦੀ ਖੇਡ ਦੇ ਉੱਤੇ। ਲਓ ਦੂਸਰੇ ਪਾਸੇ ਪਿੱਥੋਂ ਵਾਲਾ ਸ਼ੀਰਾ, ਇੱਕ ਪਾਸੇ ਪਿੱਥੋਂ ਵਾਲਾ, ਦੂਸਰੇ ਪਾਸੇ ਹਟ ਜਾਓ ਪਾਸੇ ਗੋਪਾਲਪੁਰੀਆ ਨਿੰਨੀ। ਵਾਹ ਓਏ ਨਿੰਨੀ, ਨਿੰਨੀ ਗੋਪਾਲਪੁਰੀਆ। ਜੇ ਨਿੰਨੀ ਦੀ ਖੇਡ ਵਧੀਆ ਲੱਗੀ ਹੈ ਲਲਕਾਰਾ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਇਹ ਜ਼ਿਲ੍ਹਾ ਜਲੰਧਰ ਤੋਂ ਪੁੱਜਿਆ, ਭੋਗਪੁਰ ਤੋਂ ਗੋਪਾਲਪੁਰੀਆ ਨਿੰਨੀ ਬਿਆਸ ਦੇ ਲਾਗਿਓਂ ਪੁੱਜਿਆ। ਦੂਸਰੇ ਪਾਸੇ ਕਹਿੰਦੇ ਜੱਗੀ ਪ੍ਰਧਾਨ ਦੇ ਪੈਰ ਜਿਹੜੇ ਧਰਤੀ ਤੇ ਨਹੀਂ ਲੱਗ ਰਹੇ, ਬੜਾ ਮਾਣ ਹੈ ਇਸ ਖੇਡ ਕਲੱਬ ਨੂੰ ਜੱਗੀ ਦੇ ਉੱਪਰ। ਲਓ ਸਾਹਮਣੇ ਇਹ ਆ ਵੀ ਨੌਜਵਾਨ ਜੱਗੀ, ਉਧਰ ਵੀ ਜੱਗੀ ਹੈ। ਬੇਨੜੇ ਵਾਲਾ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ। ਅਗਲੀ ਰੇਡ ਧਲੇਰਾਂ ਵਾਲੇ ਗੁਰੀ ਦੀ ਪੈ ਰਹੀ ਹੈ। ਜਿਹੜਾ ਜਾਫੀ ਜੱਫਾ ਲਾਵੇਗਾ ਵੱਖਰੇ ਮਾਣ ਸਨਮਾਨ ਪੂਰਾ ਸਿੰਘ ਜੀ ਗਰੇਵਾਲ ਟਾਈਗਰ ਸਪੋਰਟਸ ਕਲੱਬ ਦੇ ਪ੍ਰਧਾਨ ਦੇਣਗੇ। ਧਰਮਪੁਰੇ ਵਾਲੇ ਲਓ ਇੱਕ ਪਾਸੇ ਪਿੱਥੋਂ ਵਾਲਾ, ਪਿੱਥੋਂ ਵਾਲਾ ਸ਼ੀਰਾ, ਪਿੱਥੋਂ ਵਾਲਾ ਸ਼ੀਰਾ। ਵਾਹ ਵਾਹ, ਦੁਨੀਆ ਨਚਾਉਂਦਾ ਹੈ, ਦੁਨੀਆ ਨਚਾਉਂਦਾ ਹੈ ਕਿ ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਨਹੀਂ, ਸਾਨੂੰ ਆਪਣੇ ਡੌਲਿਆਂ ਤੇ ਮਾਣ ਨਹੀਂ। ਇਹ ਆ ਕਹਿੰਦੇ ਪਿੱਥੋਂ ਵਾਲਾ ਸ਼ੀਰਾ ਸਿਰੇ ਦੇ ਰਿਕਾਰਡ ਬਣਾਉਣ ਵਾਲਾ ਖਿਡਾਰੀ।
ਸਿਰੇ ਦੇ ਰਿਕਾਰਡ ਬਣਾਏ ਨੇ ਜਿਸ ਨੌਜਵਾਨ ਨੇ, ਪਿੱਥੋਂ ਵਾਲਾ ਸ਼ੀਰਾ ਜੱਫਾ ਲਾਉਂਦਾ ਹੈ। ਅਗਲੀ ਕਬੱਡੀ ਮੈਦਾਨ ਦੇ ਵਿੱਚ ਫਿਰ ਮਨਦੀਪ ਪਾ ਰਿਹਾ ਬੇਨੜੇ ਵਾਲਾ, ਬੇਨੜੇ ਪਿੰਡ ਦਾ ਮਨਦੀਪ ਸਿੰਘ ਰਾਜਾ ਕਲਸੀਆਂ ਵਾਲਾ। ਵਾਹ, ਬੜੇ ਆਤਮ ਵਿਸ਼ਵਾਸ ਦੇ ਨਾਲ ਹਮਲਾ ਕਰਕੇ ਇਹ ਹੈ ਨੌਜਵਾਨ। ਮੈਚ ਸਮਾਪਤ ਹੋ ਚੁੱਕਾ ਹੈ, ਮੈਚ ਜਿਹੜਾ ਸਮਾਪਤ ਹੋ ਚੁੱਕਾ ਹੈ। ਅਗਲੇ ਸਾਲ ਵੀ ਦਸ਼ਮੇਸ਼ ਲਾਈਟ ਸਾਊਂਡ ਫ੍ਰੀ ਹੋਵੇਗਾ। ਕਿਹੜੀ ਟੀਮ ਜਿੱਤੀ ਹੈ ਜੀ? ਕਲਸੀਆਂ ਦੇ ਨੰਬਰ ਨੇ
21 ਤੇ 24.5।
21, 24.5 ਨੰਬਰ ਨੇ ਬੇਨੜੇ ਦੇ। ਕਲਸੀਆਂ ਦੀ ਟੀਮ ਦੇ 21 ਨੰਬਰ ਨੇ, 24.5 ਨੰਬਰ ਨੇ ਬੇਨੜੇ ਦੇ। ਬੇਨੜੇ ਦੀ ਟੀਮ ਫਾਸਟ ਹੈ ਤੇ ਥੋੜੇ ਸਮੇਂ ਦੇ ਵਿੱਚ ਹੀ ਜਿਹੜੇ ਫੈਸਲੇ ਹੋਣਗੇ। ਜੱਗੀ ਨੂੰ ਮੁਬਾਰਕਬਾਦ ਹੈ, ਮੇਰੇ ਵੀਰ ਨੂੰ, ਬਾਬਾ ਥੰਮਣ ਸਿੰਘ ਸਪੋਰਟਸ ਕਲੱਬ ਨੂੰ ਮੁਬਾਰਕਬਾਦ ਹੈ। ਪਰਮਜੀਤ ਡੋਗਰ ਜੀ ਮੈਨੂੰ ਹੁਣੇ ਹੁਣੇ ਦੱਸਣਗੇ, ਇੱਕ ਮਿੰਟ ਜੀ, ਪਰਮਜੀਤ ਡੋਗਰ ਜੀ ਮੈਨੂੰ ਹੁਣੇ ਹੁਣੇ ਦੱਸਣਗੇ ਵੀ ਕੌਣ ਬੈਸਟ ਖਿਡਾਰੀ ਹੈ।
ਹੈਲੋ।
ਆਲਟੋ ਕਾਰਾਂ ਕਿਹਦੇ ਹਿੱਸੇ ਆਈਆਂ ਨੇ। ਪਰਮਜੀਤ ਡੋਗਰ ਜੀ ਸਟੇਜ ਵਾਲੇ ਪਾਸੇ ਆ ਜਾਣ। ਪਰਮਜੀਤ ਡੋਗਰ ਜੀ ਸਟੇਜ ਵਾਲੇ ਪਾਸੇ ਆ ਜਾਣ, ਇੱਕ ਨੰਬਰ ਸਟੇਜ ਵਾਲੇ ਪਾਸੇ, ਜੋ ਬੈਸਟ ਦਾ ਫੈਸਲਾ ਕਰ ਰਹੇ ਸੀ। ਬਾਬਾ ਥੰਮਣ ਸਿੰਘ ਜੀ, ਧੰਨ ਧੰਨ ਬਾਬਾ ਥੰਮਣ ਸਿੰਘ ਜੀ ਸਪੋਰਟਸ ਕਲੱਬ ਦਾ ਬਹੁਤ ਬਹੁਤ ਧੰਨਵਾਦ, ਸਾਰੇ ਨਗਰ ਦਾ, ਆਏ ਹੋਏ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਹੈਲੋ।
ਕੱਲ ਦਾ ਦਿਨ ਚੌਕਿਆਂ ਦੇ ਕਬੱਡੀ ਕੱਪ ਦਾ, 19 ਤਰੀਕ ਨੂੰ ਬੀਰੋਕਿਆਂ ਦੇ ਕਬੱਡੀ ਕੱਪ ਦੇ ਵਿੱਚ ਫਿਰ ਮੋਟਰਸਾਈਕਲਾਂ ਦੇ ਮੁਕਾਬਲੇ ਹੋਣਗੇ। ਸਾਰੀਆਂ ਟੀਮਾਂ ਨੂੰ ਖੁੱਲੇ ਸੱਦੇ ਨੇ।
ਪਰਮਜੀਤ ਡੋਗਰ ਜੀ ਸਟੇਜ ਤੇ ਆ ਜਾਣ ਸਾਡੇ ਕੋਲੇ, ਪ੍ਰਧਾਨ ਜੀ ਬੁਲਾ ਰਹੇ ਨੇ, ਕਿਉਂਕਿ ਦਰਸ਼ਕ ਵੀ ਬੜੇ ਉਤਾਵਲੇ ਨੇ ਜਾਣਨ ਦੇ ਲਈ ਵੀ ਬੈਸਟ ਕੌਣ ਹੈ। ਮੇਜਰ ਤੇ ਕਾਲਾ ਗੱਡੀਆਂ ਦੀਆਂ ਚਾਬੀਆਂ ਲੈ ਕੇ ਆ ਜਾਣ, ਮੇਜਰ ਤੇ ਕਾਲਾ। ਹਾਂਜੀ, ਪਰਮਜੀਤ ਡੋਗਰ ਜੀ ਹੁਣੇ ਹੁਣੇ ਰਿਜ਼ਲਟ ਦੇਣਗੇ ਬੈਸਟ ਦਾ, ਦਰਸ਼ਕ ਸੁਣ ਕੇ ਜਾਣ ਸਾਰੇ।
ਨਿੰਨੀ ਗੋਪਾਲਪੁਰੀ ਦੀਆਂ 11 ਕਬੱਡੀਆਂ ਰਹੀਆਂ, ਇੱਕ ਜੱਫਾ ਗਾ।
ਨਿੰਨੀ ਗੋਪਾਲਪੁਰੀਏ ਨੇ 11 ਕਬੱਡੀਆਂ ਪਾਈਆਂ ਨੇ, ਇੱਕ ਜੱਫਾ ਲੱਗਿਆ।
ਢਿੱਲੋਂ ਦੀਆਂ ਵੀ 11 ਕਬੱਡੀਆਂ ਨੇ।
ਢਿੱਲੋਂ ਦੀਆਂ ਵੀ 11 ਕਬੱਡੀਆਂ ਨੇ, ਉਹਨੂੰ ਵੀ ਇੱਕ ਜੱਫਾ ਲੱਗਿਆ। ਇਹ ਦੋਨੋਂ ਸਾਂਝੇ ਰੇਡਰ ਨੇ ਜੀ, ਤਾੜੀ ਮਾਰ ਦਿਓ ਜਾਂਦੇ ਜਾਂਦੇ। ਨਿੰਨੀ ਗੋਪਾਲਪੁਰੀਆ ਤੇ ਜੱਗੀ ਢਿੱਲੋਂ ਜੁਆਇੰਟ ਰੂਪ ਦੇ ਵਿੱਚ ਬੈਸਟ ਰੇਡਰ ਨੇ, ਆਲਟੋ ਕਾਰ ਦੇ ਜੇਤੂ।
ਟੱਚ ਲੈ ਕੇ ਤਿੰਨ ਜੱਫੇ ਲਾਇਆ ਸੀਰਾ ਪਿੱਥੋਂ ਵਾਲਾ।
ਪਿੱਥੋਂ ਵਾਲਾ ਸ਼ੀਰੇ ਨੇ 9 ਟੱਚ ਲੈ ਕੇ 3 ਜੱਫੇ ਲਾਏ ਨੇ, ਉਹ ਬੈਸਟ ਜਾਫੀ ਹੈ। ਤਾੜੀ ਮਾਰ ਦੋ, ਦੂਜੀ ਵਾਰ ਇਸ ਕੱਪ ਦਾ ਬੈਸਟ ਜਾਫੀ ਬਣਿਆ ਪਿੱਥੋਂ ਵਾਲਾ ਸ਼ੀਰਾ।